ਇਹਦੇ ਨਾਲ ਵੱਜਾ?
ਇਹਦੇ ਨਾਲ ਇਹਦੀ ਕਿਤੇ ਝੋਚਾ ਲੱਗੀ।
ਤੇ ਕਾਰ ਵਾਲੇ?
ਕਾਰ ਵਾਲੇ ਦਾ ਪਿੱਛੋਂ ਵੱਜ ਗਿਆ ਇਹਦੇ ਵਿੱਚ।
ਨਹੀਂ, ਠੀਕ ਨੇ ਉਹ?
ਹਾਂਜੀ।
ਤੁਸੀਂ ਪਹੁੰਚਾਤੇ ਹਸਪੀਟਲ?
ਨਹੀਂ, ਹਸਪੀਟਲ ਥੋੜੇ ਸੱਟਾਂ।
ਨਹੀਂ, ਬਚਾ ਪੈਰਾਂ ਤੇ ਥੋੜਾ ਬਹੁਤਾ ਕੱਚ ਕੁਚ ਵੱਜਾ।
ਅੱਛਾ।
ਹਸਪੀਟਲ ਵਾਲੀ ਕੋਈ ਗੱਲ ਨਹੀਂ ਹੈਗੀ।
ਹਾਂ।
ਤਿੰਨ ਬੱਚੇ ਉਹ ਵੀ ਠੀਕ ਹੈ ਤੇ ਇਹ ਵੀ।
ਕਿੱਥੋਂ ਦੇ ਸੀਗੇ?
ਇਹ ਪਟਿਆਲੇ ਤੋਂ।
ਪਟਿਆਲੇ ਦੇ।
ਇਹ ਬਿਆਸ ਦਾ।
ਕਿੱਥੇ ਨੇ ਪਰਿਵਾਰ?
ਉਹ ਵੀ ਵਤਨ ਵੀਰ, ਹੈਲੋ ਵਤਨ ਵੀਰ, ਆਏ ਇੱਧਰ। ਅਸੀਂ ਅੱਗੇ ਗੱਲ ਕਰਨ ਡਏ ਹਾਂ ਕਿ ਚਲੋ ਸਾਨੂੰ ਬਹੁਤੀ ਸਿਆਸਤ ਦਾ ਪਤਾ ਨਹੀਂ ਆ, ਪਰ ਜਿਹੜਾ ਆ ਦਿੱਤਾ ਹੋਇਆ ਨਾ ਤੁਸੀਂ ਆ ਰੋਡ ਤੇ ਮੁਲਾਜ਼ਮ ਤੇ, ਇਹ ਸ਼ਲਾਘਾ SSF ਦਾ ਇਹ ਸ਼ਲਾਘਾਯੋਗ ਹੈ।
SSF ਦਾ। ਹਾਂ, ਨਹੀਂ ਬਹੁਤ।
ਹੋਰ ਤੇ ਸਾਨੂੰ ਪਤਾ ਨਹੀਂ ਕਿਸੇ ਗੱਲ ਦਾ।
ਨਹੀਂ ਨਹੀਂ, ਚਲੋ।
ਵੀ ਨਾ ਅਸੀਂ ਪੱਖ 'ਚ ਆ ਸਰਕਾਰ ਦੇ, ਨਾ ਅਸੀਂ ਵਿਰੋਧ 'ਚ ਆ, ਪਰ ਆਹ ਸਲਾਹੁਣਯੋਗ ਕੰਮ ਆ ਤੁਹਾਡੀ ਸਰਕਾਰ ਦਾ।
ਮਾਨ ਸਾਹਿਬ ਨੇ ਬੜਾ ਦੇਖੋ ਨਾ, ਉਹ ਥੋੜੀ ਥੋੜੇ ਜਦੋਂ ਹੁੰਦੀ ਆ ਇਹੋ ਜੀ ਫਸਟ ਏਡ ਮਿਲ ਜੇ।
ਹਾਂ, ਜਿਹੜੀ ਸਹੀ ਗੱਲ ਆ ਸਹੀ ਕਵਾਂਗੇ।
ਠੀਕ ਹੋ ਪੁੱਤ?
ਹਾਂਜੀ, ਬਚਾਅ ਹੋ ਗਿਆ ਜੀ ਬਹੁਤ ਜ਼ਿਆਦਾ, ਰੱਬ ਨੇ ਬਸ ਬਚਾ।
ਤੁਸੀਂ ਚਲਾ ਰਹੇ ਸੀਗੇ?
ਏਅਰ ਬੈਗ ਨੇ ਕਵਰ ਕਰ ਲਿਆ ਨਾ ਇਹਨੇ।
ਮੈਂ ਚਲਾ ਰਿਹਾ ਸੀਗਾ ਜੀ।
ਹਾਂ।
ਮੈਂ ਚਲਾ ਰਿਹਾ ਸੀਗਾ, ਮੈਂ ਆਪਣੀ ਲੇਨ 'ਚ ਸੀਗਾ ਜੀ। ਇਹ ਟਰੈਕਟਰ ਨੇ ਥੋੜਾ ਜਿਹਾ ਰਾਈਟ ਟਰੈਕਟ ਕਰਿਆ, ਮੇਰਾ ਲੈਫਟ ਪਾਸਾ ਵੱਜਿਆ, ਇਹਦਾ ਸਾਰਾ ਟਰੈਕਟਰ ਘੁੰਮ ਗਿਆ। ਮੈਂ ਪਿੱਛੋਂ ਸੀਗਾ ਜੀ, ਇਹ ਇੱਧਰੋਂ ਸੀਗਾ। ਇਹਨੇ ਗੱਡੀ ਆਪਣੀ ਇੱਧਰ ਕਰੀ ਆ, ਮਤਲਬ ਰਾਈਟ ਸਾਈਡ ਤੇ। ਇਹਨੇ ਚੱਲਦੇ ਨੇ ਜਦ ਗੱਡੀ ਚੱਲੀ ਆ, ਮਤਲਬ ਇਹਨੇ ਸੱਜੇ ਨੂੰ ਕਰੀ ਜਦ ਗੱਡੀ, ਇਹਨੇ ਹੱਥ ਜਿਹਾ ਵੀ ਕੁਛ ਕਰਿਆ ਉੱਪਰ ਐਵੇਂ, ਇਹ ਡਰ ਵੀ ਗਿਆ ਸੀਗਾ। ਮੈਂ ਇੱਕ ਵਾਰ ਦੂਰੋਂ ਜਦੋਂ ਮੈਂ ਆ ਰਿਹਾ ਸੀ, ਲਾਈਟ ਵੀ ਮਾਰੀ ਸੀ ਮੈਂ ਇਹਨੂੰ ਦੂਰੋਂ।
ਤਰਾ ਕੇ ਵੇਖਿਆ ਇਹਨੂੰ?
ਪਰ
ਹਾਂ, ਠੀਕ ਹੈ।
ਠੀਕ ਹੈ, ਠੀਕ ਹੈ ਸਰ।
ਠੀਕ ਹੈ ਜੀ, ਮੇਰੇ ਥੋੜੀ ਮਤਲਬ ਮੇਰੇ
ਪੈਰ ਤੇ ਸੀ ਇਹਨਾਂ ਦੇ।
ਅੱਛਾ, ਇਹਨਾਂ ਦੇ ਕਰ ਦਿੱਤੇ।
ਆਹ ਦੋਵਾਂ ਬੱਚਿਆਂ ਦੇ, ਇੱਕ ਦੂਜਾ ਮੁੰਡਾ।
ਕੂਹਣੀ ਤੇ ਵੱਜੀ ਹੈ ਜਾਂ ਦੋ ਕੂਹਣੀਆਂ ਤੇ, ਇੱਕ ਇੱਥੇ, ਇੱਕ ਥੋੜੀ।
ਚਲੋ ਬਚਾਅ ਹੋ ਗਿਆ, ਮੈਂ ਕਹਿੰਦਾ ਬੜੀ ਪਰਮਾਤਮਾ ਦੀ ਕਿਰਪਾ।
ਬਚਾਅ ਹੋ ਗਿਆ ਜੀ, ਬਹੁਤ ਜ਼ਿਆਦਾ ਬਚਾਅ।
ਇੱਧਰ ਤੋਂ ਉਹਨੂੰ।
ਕਿੱਧਰ ਜਾ ਰਹੇ? ਅੱਗੇ ਜਾ ਰਹੇ ਸਰ ਤੁਸੀਂ?
ਮੈਂ ਤੇ ਕੱਲ ਅਸੈਂਬਲੀ ਸੀਗੀ ਤੇ ਮੈਂ ਚੰਡੀਗੜ੍ਹ ਚੱਲਿਆ ਸੀਗਾ ਤੇ ਮੈਂ ਦੇਖਿਆ। ਲੈ ਕਾਕੇ, ਪੀ ਲਓ ਪਾਣੀ।
ਤੇ ਤੇਲ ਸਾਰਾ ਦਿੱਤਾ ਇੱਥੇ।